ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੋਰਟਿਸ ਹਸਪਤਾਲ ਦੇ ਵਿੱਚ ਨੇ। ਖਬਰ ਇਹ ਵੀ ਆਈ ਹੈ ਕਿ 2 ਦਿਨ ਹੋਰ ਰਹਿਣਗੇ। ਉਮੀਦ ਹੈ ਔਰ ਦਰਖਾਸਤ ਹੈ, ਪ੍ਰੇ ਹੈ ਕਿ ਸਿਹਤਯਾਬ ਹੋ ਕੇ ਵਾਪਸ ਆਉਣ। ਇਹੀ ਅਰਦਾਸ ਹੈ ਕਿ ਮੁੱਖ ਮੰਤਰੀ ਜਲਦੀ ਠੀਕ ਹੋ ਜਾਣ। ਪਰ ਹੁਣ ਇਹਦੇ ਸਿਆਸੀ ਮਤਲਬ ਬਹੁਤ ਸਾਰੇ ਕੱਢੇ ਜਾ ਰਹੇ ਹੈ। ਮਨੀਸ਼ ਸਿਸੋਦੀਆ ਉਹਨਾਂ ਨੂੰ ਮਿਲ ਕੇ ਆਏ ਨੇ। ਇਹ ਵੀ ਖਬਰ ਹੈ ਕਿ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਵੀ ਉੱਥੇ ਜਾ ਕੇ ਆਏ ਨੇ। ਉਹਨਾਂ ਦੇ ਵਿੱਚ ਅਮਨ ਅਰੋੜਾ ਨੇ, ਹਰਪਾਲ ਸਿੰਘ ਚੀਮਾ ਨੇ। ਪਰ ਆਖਿਰਕਾਰ ਇਹ ਬਿਮਾਰੀ, ਇਹਦੇ ਪਿੱਛੇ ਕੀ ਕੋਈ ਸਿਆਸਤ ਹੈ? ਵੱਡਾ ਸਵਾਲ ਜਿਹੜਾ ਹੁਣ ਤੱਕ ਚੱਲ ਰਿਹਾ ਹੈ ਕਿ ਕੀ ਮੁੱਖ ਮੰਤਰੀ ਦਾ ਅਹੁਦਾ ਸਪਲਿਟ ਹੋਣ ਵਾਲਾ ਹੈ, ਫਲਿੱਪ ਹੋਣ ਵਾਲੀ ਹੈ ਕੁਰਸੀ, ਅਹੁਦਾ ਕਿਤੇ ਹੋਰ ਜਾਣ ਵਾਲਾ ਹੈ? ਸਿੱਧੇ ਤੌਰ ਤੇ ਪੁੱਛੀਏ ਕਿ ਕੀ ਪੰਜਾਬ ਨੂੰ ਨਵਾਂ ਮੁੱਖ ਮੰਤਰੀ ਮਿਲਣ ਵਾਲਾ ਹੈ? ਬਹੁਤ ਸਾਰੇ ਸਵਾਲ ਚੱਲ ਰਹੇ ਹੈ। ਉਹਨਾਂ ਸਵਾਲਾਂ ਦਾ ਜਵਾਬ ਲੈਣ ਲਈ ਅਸੀਂ ਪਹੁੰਚੇ ਹਾਂ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਦੇ ਕੋਲ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਆਮੂਮਨ ਦੇਖਿਆ ਗਿਆ ਜਿੰਨੀ ਜਿੰਨੀ ਵਾਰ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਗਏ ਨੇ, ਕੋਈ ਨਾ ਕੋਈ ਸਿਆਸੀ ਰੌਲਾ ਮਗਰ ਰਿਹਾ। ਇੱਕ ਵੱਡਾ ਸਵਾਲ ਮੈਂ ਤੁਹਾਨੂੰ ਸਿੱਧਾ ਹੀ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਨੂੰ ਨਵਾਂ ਮੁੱਖ ਮੰਤਰੀ ਮਿਲਣ ਜਾ ਰਿਹਾ?
ਨਹੀਂ, ਦੇਖੋ ਗੱਲ ਇਹ ਹੈ ਕਿ ਸਾਡੇ ਪੰਜਾਬੀਆਂ 'ਚ ਨਾ ਬੇਵਿਸ਼ਵਾਸੀ ਬਹੁਤ ਹੋ ਗਈ ਹੈ। ਭਾਵੇਂ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਨੇ, ਉਹ ਸੱਚੀ ਬਿਮਾਰ ਵੀ ਹੋਏ ਹੋਣ ਤੇ ਲੋਕੀ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ ਕਿ ਭਗਵੰਤ ਮਾਨ ਹੋਰੀ ਬਿਮਾਰ ਹੋ ਗਏ ਆ। ਕਿਉਂਕਿ ਗੱਲ ਇਹ ਹੈ ਕਿ ਪਹਿਲਾਂ ਵੀ ਬਿਮਾਰ ਹੋਏ, ਫੋਰਟਿਸ ਹਸਪਤਾਲ ਦਾਖਲ ਹੋਏ, 3 ਦਿਨ ਕੋਈ ਪਤਾ ਲੈਣ ਨਹੀਂ ਗਿਆ, ਚੌਥੇ ਦਿਨ ਡਾਕਟਰ ਸੰਦੀਪ ਪਾਠਕ ਗਏ ਤੇ ਬਾਅਦ ਦੇ ਵਿੱਚ ਸਾਰੇ MLA ਮੰਤਰੀ ਸਾਹਿਬਾਨ ਗਏ। ਉਦੋਂ ਵੀ ਜੀ ਸਿਕਿਉਰਿਟੀ ਵਧਾ ਦਿੱਤੀ ਗਈ ਜੀ, ਸੰਧਵਾਂ ਸਾਹਿਬ ਦੀ ਬਹੁਤ ਜ਼ਿਆਦਾ ਫੋਰਸ ਲਾ ਦਿੱਤੀ ਗਈ ਹੈ। ਚੈਨਲਾਂ 'ਤੇ ਚੱਲ ਪਿਆ, ਕੱਲ੍ਹ ਵੀ ਨਸ਼ਰ ਹੋ ਗਈਆਂ ਖਬਰਾਂ, ਕਈ ਚੈਨਲਾਂ ਨੇ ਪਾ ਦਿੱਤਾ ਬਈ ਅਮਨ ਅਰੋੜਾ ਦੀ ਸਿਕਿਉਰਿਟੀ ਵਧਾ ਦਿੱਤੀ ਆ, ਹਰਪਾਲ ਚੀਮੇ ਦੀ ਵਧਾ ਦਿੱਤੀ ਆ, ਡਾਕਟਰ ਨਿੱਜਰ ਦੀ ਵਧਾ ਦਿੱਤੀ ਆ। ਲੋਕੀ ਇਸ ਗੱਲ 'ਤੇ ਵਿਸ਼ਵਾਸ ਕਰਨ ਨੂੰ ਤਿਆਰ ਹੀ ਨਹੀਂ ਹੈਗੇ ਕਿ ਸੂਬੇ ਦਾ ਮੁੱਖ ਮੰਤਰੀ ਬਿਮਾਰ ਹੈ। ਤੁਸੀਂ ਦੇਖੋ ਕਿੰਨੀ ਬੇਵਿਸ਼ਵਾਸੀ ਆ। ਬੇਵਿਸ਼ਵਾਸੀ ਦਾ ਕਾਰਨ ਹੁੰਦਾ ਕਿ ਸਰਕਾਰ ਆਪਣਾ ਵਿਸ਼ਵਾਸ ਆਮ ਜਨਤਾ ਦੇ ਵਿੱਚ, ਪਾਰਟੀ ਆਮ ਜਨਤਾ ਦੇ ਵਿੱਚ ਆਪਣਾ ਵਿਸ਼ਵਾਸ ਜਿਹੜਾ ਉਹ ਕਾਇਮ ਨਹੀਂ ਰੱਖ ਪਾ ਰਹੀ ਆ। ਦਿੱਕਤ ਕੀ ਹੈਗੀ ਹੈ ਸਾਹਿਬ ਸਿੰਘ ਜੀ, ਸਭ ਤੋਂ ਵੱਡੀ ਗੱਲ ਇਹ ਹੈ, ਦਿੱਕਤ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੇ 3.5 3.75 ਸਾਲ ਦਾ ਕਾਰਜਕਾਲ ਪੰਜਾਬ 'ਚ ਲਗਭਗ ਹੋ ਗਿਆ ਔਰ ਇਸ ਦੌਰਾਨ ਆਮ ਆਦਮੀ ਪਾਰਟੀ ਨੇ ਕਿੰਨੇ ਯੂ ਟਰਨ ਲੈ ਲਏ। ਲੋਕਾਂ ਨੂੰ ਸਮਝ ਹੀ ਨਹੀਂ ਆਉਂਦਾ ਬਈ ਇਹਨਾਂ ਨਾਲ ਖੱਬੇ ਚੱਲੀਏ ਕਿ ਸੱਜੇ ਚੱਲੀਏ। ਔਰ ਇਹ ਵੀ ਨਹੀਂ ਪਤਾ ਹੁੰਦਾ ਬਈ ਅੱਜ ਜਿਹੜਾ ਮੰਤਰੀ ਪੰਜਾਬ ਸਰਕਾਰ ਦੀ ਕੁਰਸੀ 'ਚ ਕੋਈ ਮੰਤਰੀ ਬੈਠਾ ਹੈ, ਉਹ ਮੰਤਰੀ ਰਹਿਣਾ ਕੱਲ੍ਹ ਤੱਕ ਕਿ ਨਹੀਂ ਰਹਿਣਾ, ਕੋਈ ਵਿਸ਼ਵਾਸ ਹੀ ਨਹੀਂ ਹੈਗਾ। ਅੱਜ ਜਿਹੜਾ ਵਾ ਕੋਈ SSP ਲੱਗਾ, ਕੋਈ DIG ਲੱਗਾ, IG ਲੱਗਾ, ਕੋਈ DGP ਲੱਗਾ, ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਮੈਂ ਇਸ ਅਹੁਦੇ 'ਤੇ ਰਹਿਣਾ ਜਾਂ ਨਹੀਂ ਰਹਿਣਾ। ਹੁਣ ਚਲੋ ਅਨਮੂਨਨ ਆਪਾਂ 3.5 ਸਾਲ ਦੇ ਕਾਰਜਕਾਲ 'ਚ ਦੇਖ ਲਈਏ, ਤਿੰਨ ਤਾਂ ਤੁਸੀਂ ਜਿਹੜੇ ਆ ਪੰਜਾਬ ਦੇ ਲੋਕਲ ਬਾਡੀ ਮੰਤਰੀ ਬਦਲ ਛੱਡੇ ਆ, ਪਹਿਲਾਂ ਇੰਦਰਬੀਰ ਨਿੱਜਰ ਰਹੇ, ਇੰਦਰਬੀਰ ਨਿੱਜਰ ਤੋਂ ਬਾਅਦ ਸਰਦਾਰ ਬਲਕਾਰ ਸਿੰਘ ਆ ਗਏ, ਬਲਕਾਰ ਸਿੰਘ ਹੋਰਾਂ ਤੋਂ ਬਾਅਦ ਡਾਕਟਰ ਰਵਜੋਤ ਆ ਗਏ, ਠੀਕ ਹੈ। ਹੋਰ ਜਿਹੜੇ ਤੁਸੀਂ ਮੰਤਰੀ ਆ ਬਈ ਕਿੰਨੇ ਤੁਸੀਂ ਬਦਲ ਚੁੱਕੇ ਹੋ, ਕਦੀ ਸਪੋਰਟਸ ਮਿਨਿਸਟਰ ਮੀਤ ਹੇਅਰ ਬਣੇ, ਉਹ ਚਲੇ ਗਏ। ਲਗਭਗ ਸਾਰੇ ਮਹਿਕਮਿਆਂ ਦੇ ਵਿੱਚ ਖੇਤੀਬਾੜੀ ਮੰਤਰੀ ਪਹਿਲਾਂ ਕੋਈ ਸੀ, ਬਾਅਦ 'ਚ ਕੋਈ ਬਣ ਗਿਆ। ਪੂਡਾ ਦਾ ਮਹਿਕਮਾ ਪਹਿਲਾਂ ਅਮਨ ਅਰੋੜਾ ਕੋਲ ਸੀ, ਹੁਣ ਅਮਨ ਅਰੋੜਾ ਤੋਂ ਵਾਪਸ ਲੈ ਲਿਆ, CM ਸਾਹਿਬ ਬਣੇ। ਬਾਅਦ ਵਿੱਚ CM ਸਾਹਿਬ ਨੇ ਜਿਹੜੇ ਚੇਅਰਮੈਨ ਦੀਆਂ ਸੀਗੀਆਂ ਪੂਡਾ ਦੀਆਂ, ਗਮਾਡਾ ਦੀਆਂ ਪਾਵਰਾਂ, ਉਹ ਦੇਤੀਆਂ ਚੀਫ ਸੈਕਟਰੀ ਨੂੰ। ਮਤਲਬ ਪਤਾ ਹੀ ਨਹੀਂ ਲੱਗਦਾ। ਜੇ ਤੁਸੀਂ ਹੋਰ ਵਿਭਾਗਾਂ ਦੇ ਵਿੱਚ ਵੀ ਦੇਖੋ, ਚੇਤਨ ਸਿੰਘ ਜੋੜਾ ਮਾਜਰਾ ਹੈਲਥ ਮਿਨਿਸਟਰ ਸੀ, ਡਾਕਟਰ ਬਲਬੀਰ ਸਿੰਘ ਸੰਭਾਲ ਰਹੇ ਨੇ, ਠੀਕ ਹੈ ਨਾ। ਸੋ ਮਸਲਾ ਇਹ ਹੈਗਾ ਕਿ ਲੋਕਾਂ ਦੇ ਅੰਦਰ ਇੱਕ ਵਿਸ਼ਵਾਸ ਪੈਦਾ ਹੋਣਾ ਚਾਹੀਦਾ, ਲੋਕਾਂ ਦੇ ਅੰਦਰ ਇਹ ਹੋਣਾ ਚਾਹੀਦਾ ਕਿ ਇਹ ਜੋ ਕਹਿ ਰਹੇ ਉਹ ਸੱਚ ਕਹਿ ਰਹੇ ਆ। ਲੋਕਾਂ ਨੂੰ ਤਾਂ ਹੁਣ ਇਹ ਜਾਪਣ ਲੱਗ ਪਿਆ ਬਈ ਖਰੇ ਮੁੱਖ ਮੰਤਰੀ ਜੇ ਬਿਮਾਰ ਹੋਏ ਇਹਨਾਂ ਦੀ ਕੁਰਸੀ ਚੱਲੀ। ਲੋਕਾਂ ਦਾ ਮਾਈਂਡਸੈਟ ਦੇਖੋ ਕਿੰਨਾ ਬਦਲ ਚੁੱਕਾ ਹੋਇਆ। ਉਹ ਦੇ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਬਾੜ ਆ ਗਈ, ਬਈ ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਇੱਦਾਂ ਹੋ ਗਿਆ ਜੀ, ਉੱਦਾਂ ਹੋ ਗਿਆ, ਬਈ ਹੁਣੇ ਮੁੱਖ ਮੰਤਰੀ ਨਵਾਂ ਮਿਲਣ ਲੱਗਾ। ਕੇਜਰੀਵਾਲ ਸਾਹਿਬ ਦੌਰੇ 'ਤੇ ਆਏ, ਉਹਨਾਂ ਦੀ ਭਗਵੰਤ ਮਾਨ ਸਾਹਿਬ ਉਹਨਾਂ ਨਾਲ ਨਹੀਂ ਗਏ, ਬਿਮਾਰ ਸੀਗੇ। ਕੱਲ੍ਹ ਫੋਰਟਿਸ ਹਸਪਤਾਲ ਗਏ ਦਾਖਲ ਹੋਣ, ਨਾਲ ਹੀ ਖਬਰਾਂ ਚੱਲ ਪਈਆਂ ਵੀ ਮੁੱਖ ਮੰਤਰੀ ਬਦਲਣ ਲੱਗੇ ਆ। ਇਸ ਦਾ ਮਤਲਬ ਫੋਰਟਿਸ ਹਸਪਤਾਲ ਦੇ ਡਾਕਟਰ ਕਹਿ ਰਹੇ ਆ ਬਈ ਉਹਨਾਂ ਦੇ ਕੋਈ ਪ੍ਰੋਬਲਮ ਆ ਗਈ ਹੈ, ਉਹਨਾਂ ਦੇ ਹਾਰਟ ਦੀ ਪ੍ਰੋਬਲਮ ਆਈ ਹੈ, ਉਹਨਾਂ ਦੇ ਹੋਰ ਜਿਹੜੀਆਂ ਪ੍ਰੋਬਲਮ ਚੱਲ ਰਹੀਆਂ ਉਹ ਆਈਆਂ ਅਤੇ ਉਹਨਾਂ ਨੂੰ ਥੋੜ੍ਹੀ ਘਬਰਾਹਟ ਹੋ ਰਹੀ ਸੀ, ਉਹਨਾਂ ਨੂੰ ਐਡਮਿਟ ਕੀਤਾ ਗਿਆ। ਅਤੇ ਇੱਥੇ ਖਬਰਾਂ ਚੱਲ ਪਈਆਂ ਜੀ ਭਗਵੰਤ ਮਾਨ ਹੋਰਾਂ ਦੀ ਕੁਰਸੀ ਚੱਲੀ ਹੈ। ਇਸ ਦਾ ਮਤਲਬ ਕਿਸੇ ਦੀ ਗੱਲ ਦੇ ਉੱਤੇ, ਡਾਕਟਰਾਂ ਦੀ ਗੱਲ 'ਤੇ ਵੀ ਪੰਜਾਬ ਦੀ ਆਵਾਮ ਨੂੰ ਹੁਣ ਵਿਸ਼ਵਾਸ ਨਹੀਂ ਰਿਹਾ। ਕਾਰਨ ਇਹ ਹੈਗਾ ਕਿ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਬਣੀ ਹੈ, ਲੋਕਾਂ ਦੇ ਵਿੱਚ ਬਹੁਤ ਵਾਅਦੇ ਅਤੇ ਬਹੁਤ ਜ਼ਿਆਦਾ ਬਦਲਾਵ ਦੀ ਤਸਵੀਰ ਦਿਖਾ ਕੇ ਬਣੀ ਹੈ। ਅੱਛਾ, ਇੰਨੇ ਵਾਅਦੇ ਲੈ ਕੇ ਆਏ ਆ ਲੋਕਾਂ ਦੇ ਵਿੱਚ, ਇੰਨੇ ਵਾਅਦੇ ਲੈ ਕੇ ਆਏ ਕਿ ਲੋਕਾਂ ਨੂੰ ਲੱਗਿਆ ਕਿ ਇਹ ਸਾਡੇ ਮਤਲਬ ਜਿਹੜੇ ਆ ਨਾ, ਜਿਹੜੀਆਂ ਅਸੀਂ ਅੰਦਰ ਬੈਠੇ ਆ, ਸਾਡੀਆਂ ਇੱਛਾਵਾਂ ਇਹ ਪੂਰੀਆਂ ਕਰਨਗੇ। ਲੋਕਾਂ ਨੂੰ ਲੱਗਿਆ ਸੀ ਕਿ ਇਹ ਰੇਤਾਂ, ਬਜਰੀ, ਕੇਬਲ ਸਾਰਾ ਕੁਝ ਬੰਦ ਹੋ ਜੂ ਪੰਜਾਬ 'ਚ। ਅੱਛਾ, ਫਿਰ ਉਹ ਗੱਲਾਂ ਤਾਂ ਵਾਅਦੇ ਕਰ ਲਏ, ਅੱਜ ਵੀ ਕੇਬਲ ਚੱਲ ਰਹੀ ਹੈ, ਅੱਜ ਵੀ ਖੱਡਾਂ ਚੱਲ ਰਹੀਆਂ। ਤੁਹਾਡੇ ਸਾਹਮਣੇ ਹੁਣ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਜਿਹੜੀ ਮਾਈਨਿੰਗ ਆ ਉਹਦੇ ਕਰਕੇ ਪੰਜਾਬ 'ਚ ਬਾੜ ਆਈ ਹੈ, ਉਹਦੇ ਕਰਕੇ ਬੰਨ੍ਹ ਕਮਜ਼ੋਰ ਹੋਏ ਆ। ਅੱਜ ਵੀ ਚੱਲ ਰਹੀ ਹੈ, ਅੱਜ ਵੀ ਕ੍ਰੈਸ਼ਰ ਚੱਲ ਰਹੇ ਆ। ਫਿਰ ਆਇਆ ਬਈ ਕਰਪਸ਼ਨ, ਅੱਜ ਵੀ ਤੁਸੀਂ ਦੇਖੋ ਜਾ ਕੇ, ਭਾਵੇਂ ਤਹਿਸੀਲਦਾਰ ਲੱਖ ਬਦਲ ਦੇਣ, ਅੱਜ ਵੀ ਪੈਸੇ ਲੈ ਕੇ ਰਜਿਸਟਰੀਆਂ ਕਰਦੇ ਪਏ ਨੇ, ਅੱਜ ਵੀ ਉਹੀ ਕੰਮ ਚੱਲਦਾ ਪਿਆ। ਮੇਰੇ ਕਹਿਣ ਦਾ ਇੱਕ ਮਕਸਦ ਇਹ ਹੈਗਾ ਕਿ ਲੋਕਾਂ ਦੇ ਅੰਦਰੋਂ ਇੱਕ ਵਿਸ਼ਵਾਸ ਜਿਹਾ ਖਤਮ ਹੋ ਗਿਆ, ਜੋ ਇਹ ਕਹਿੰਦੇ ਨੇ ਲੋਕ ਉਸ ਤੋਂ ਉਲਟ ਸੋਚਣ ਲੱਗ ਪਏ ਨੇ। ਪੰਜਾਬ ਦੀ ਆਬੋ ਹਵਾ ਦੇ ਵਿੱਚ ਲੋਕੀ, ਪੰਜਾਬ ਦੇ ਲੋਕ ਪਿਆਰ ਵੀ ਬਹੁਤ ਕਰਦੇ ਨੇ, ਸਤਿਕਾਰ ਵੀ ਬਹੁਤ ਕਰਦੇ ਨੇ ਅਤੇ ਸੇਵਾ ਵੀ ਬਹੁਤ ਕਰਦੇ ਨੇ। ਲੇਕਿਨ ਜੇ ਪੰਜਾਬੀਆਂ ਦੇ ਅੰਦਰ ਆ ਜਾਵੇ ਨਾ ਇਹ ਬੰਦਾ ਸਾਡੇ ਨਾਲ ਝੂਠ ਬੋਲਦਾ, ਫਿਰ ਲੋਕਾਂ ਦੇ ਉਹਨਾਂ ਕਿਸੇ ਗੱਲ 'ਤੇ ਯਕੀਨ ਕਰਨਾ ਬੰਦ ਕਰ ਦਿੰਦੇ। ਪੰਜਾਬੀ ਦਾ ਖੂਨ ਹੈ, ਸਾਡਾ DNA, ਸਾਡੀ ਫਿਤਰਤ ਹੈ।
ਹੁਣ ਜਿਹੜਾ ਮੌਜੂਦਾ ਹਾਲਾਤ ਹੈਗੇ ਆ, ਮੌਜੂਦਾ ਹਾਲਾਤ ਇਹ ਹੈਗੇ ਆ ਕਿ ਲੋਕਾਂ ਦਾ ਵਿਸ਼ਵਾਸ ਇਸ ਚੀਜ਼ ਦੇ ਉੱਤੇ ਮੰਨਣ ਨੂੰ ਤਿਆਰ ਨਹੀਂ ਹੈਗਾ ਕਿ ਭਗਵੰਤ ਮਾਨ ਬਿਮਾਰ ਹੈ। ਲੋਕੀ ਸਗੋਂ ਉਹਦਾ ਅਰਥ ਇਹ ਕੱਢ ਰਹੇ ਆ ਕਿ CM ਸਾਹਿਬ ਦੀ ਕੁਰਸੀ ਗਈ ਤੇ ਇੰਦਰਬੀਰ ਨਿੱਝਰ ਨੂੰ ਮੁੱਖ ਮੰਤਰੀ ਪੰਜਾਬ ਦਾ ਬਣਾਉਣ ਲੱਗੇ ਆ।
ਸਾਹਿਬ, ਹੈਰਾਨੀ ਦੀ ਗੱਲ ਇਹ ਹੈ, ਮੈਂ ਅੱਜ ਵੀ ਕਿਸੇ ਇੰਟਰਵਿਊ 'ਚ ਸੁਣਦਾ ਪਿਆ ਸੀਗਾ, ਉਹ ਵਿਅਕਤੀ ਕਹਿੰਦਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚੰਨੀ ਗ੍ਰਾਫ ਵਾਈਜ਼ ਉੱਪਰ ਜਾ ਰਹੇ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਲੋਕਪ੍ਰਿਯਤਾ ਸੀ ਉਹ ਬਹੁਤ ਘਟ ਗਈ ਹੈ। ਆਮ ਆਦਮੀ ਪਾਰਟੀ ਮਹਿਜ਼ ਕੁਝ ਸੀਟਾਂ ਦੇ ਉੱਤੇ ਸਿਮਟ ਕੇ ਰਹਿ ਗਈ ਹੈ, ਯਾਨੀ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ CM ਚਿਹਰਾ ਵੀ ਨਹੀਂ ਰਹਿਣਗੇ।
ਨਹੀਂ, ਇੱਦਾਂ ਹੈ ਜੀ, ਦੇਖੋ ਸਾਹਿਬ ਸਿੰਘ ਜੀ, ਜਦੋਂ ਸੱਤਾ ਦੇ ਵਿੱਚ ਹੁੰਦੇ ਨਾ ਲੀਡਰ, ਉਹਨਾਂ ਦੀ ਸੱਤਾ ਵਿਰੋਧੀ ਲਹਿਰ ਵੀ ਨਾਲ ਖੜ੍ਹੀ ਹੁੰਦੀ ਹੈ। ਤੁਸੀਂ ਆਮ ਆਦਮੀ ਪਾਰਟੀ ਨੇ ਜਦੋਂ 92 ਸੀਟਾਂ ਲਿੱਤੀਆਂ ਸੀ 2022 'ਚ, ਸੱਤਾ ਦੇ ਵਿੱਚ ਉਹਨਾਂ ਦਾ ਗ੍ਰਾਫ 44-45% ਵੋਟ ਦੇ ਆਸ-ਪਾਸ ਚਲਾ ਗਿਆ ਸੀ। ਲੇਕਿਨ ਜਦੋਂ 2 ਸਾਲਾਂ ਬਾਅਦ ਹੀ 2024 ਦੇ ਵਿੱਚ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਸੱਤਾ ਦਾ ਗ੍ਰਾਫ ਜਿਹੜਾ ਉਹਨਾਂ ਦਾ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਨੂੰ 26.3% ਚਲਾ ਗਿਆ, ਯਾਨੀ 17-18% ਵੋਟਰ ਪੰਜਾਬ ਦਾ ਉਹਨਾਂ ਤੋਂ ਅਲੱਗ ਹੋ ਗਿਆ। ਅੱਛਾ, ਲੋਕ ਸਭਾ ਸੀਟਾਂ ਵਿੱਚ ਜਿੰਨੀਆਂ ਸੀਟਾਂ ਜਿੱਤਣ ਦੀ ਆਸ ਸੀ ਉਹਨਾਂ ਤੋਂ ਘੱਟ ਜਿੱਤੀਆਂ। ਔਰ ਦੂਜੀ ਜਿਹੜੀ ਗੱਲ ਹੈਗੀ ਹੈ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਕਈ ਚੀਜ਼ਾਂ ਦਾ ਪ੍ਰਭਾਵ ਜਿਹੜਾ ਉਹਨਾਂ ਦੇ ਡੈਂਟ ਕੀਤਾ ਪੰਜਾਬ ਦੇ ਵਿੱਚ, ਜਿਵੇਂ ਗੈਂਗਸਟਰਸ ਦਾ ਬਹੁਤ ਜ਼ਿਆਦਾ ਐਕਸਟੋਰਸ਼ਨ ਮਨੀ ਆਫ ਵਧੀ ਹੈਗੀ ਆ ਔਰ ਕਈ ਜਿਹੜੀਆਂ ਡੀਪ ਸਟੇਟ ਵੀ ਕੰਮ ਕਰਦੀਆਂ ਹੈਗੀਆਂ, ਉਹਦਾ ਬੈਂਡ ਵੀ ਜਿਹੜਾ ਆਮ ਆਦਮੀ ਪਾਰਟੀ ਨੂੰ ਬਹੁਤ ਪਿਆ ਹੈਗਾ। ਫਿਰ ਸਾਡਾ ਇਹ ਵੀ ਹੈਗਾ ਕਿ ਕਿਸਾਨੀ ਇੱਕ ਧਿਰ ਹੈ ਪੰਜਾਬ 'ਚ, ਉਹ ਕਿਸਾਨੀ ਅੰਦੋਲਨ ਦਾ ਸ਼ੰਭੂ ਬਾਰਡਰ ਦੇ ਉੱਤੇ ਜਾਣਾ, ਉਹਨਾਂ ਨੂੰ ਚੱਕਣਾ। ਫਿਰ ਆਹ ਹੁਣ ਤੁਸੀਂ ਵੀਡੀਓ ਨਸ਼ਰ ਹੋਈਆਂ, MLA Nakodar ਬੋਲ ਰਹੀ ਹੈ ਕਿਸਾਨਾਂ ਬਾਰੇ, ਠੀਕ ਹੈ ਨਾ, ਬਈ ਹਰੀਆਂ ਪੱਗਾਂ ਬੰਨ੍ਹ ਕੇ ਦਲਾਲੀ ਕਰਨ ਆ ਜਾਂਦੇ ਆ। ਇਹਦਾ ਇਫੈਕਟ ਪੈਂਦਾ, ਇਹਦਾ ਅਸਰ ਪੈਂਦਾ, ਪੰਜਾਬ ਦੇ ਕਿਸਾਨਾਂ ਦੇ ਵਿੱਚ ਅਸਰ ਪੈਂਦਾ। ਔਰ ਇਹ ਸੱਤਾ ਉਸ ਤੋਂ ਬਾਅਦ ਵੀ ਜਿਹੜੇ ਹੋਰ ਮੁੱਦੇ ਸੀਗੇ ਪੰਜਾਬ ਦੇ ਵਿੱਚ, ਡਿਪਟੀ ਚੀਫ ਮਿਨਿਸਟਰ ਕਿਸੇ ਦਲਿਤ ਨੂੰ ਬਣਾਇਆ ਜਾਊਗਾ, ਪੰਜਾਬ ਦੇ ਵਿੱਚ ਮਹਿਲਾਵਾਂ ਨੂੰ ਜਿਹੜਾ ਵਾ, ਜਨਾਨੀਆਂ ਨੂੰ, ਤੀਵੀਆਂ ਨੂੰ, ਕੋਈ ਵੀ ਬਜ਼ੁਰਗ ਹੈ, ਜਵਾਨ ਹੈ, ਉਹਨਾਂ ਨੂੰ 1100 ਰੁਪਏ ਮਹੀਨਾ ਦਿੱਤਾ ਜਾਊਗਾ। ਉਹ ਵਾਅਦੇ ਉੱਥੇ ਦੇ ਉੱਥੇ ਖੜ੍ਹੇ ਆ ਔਰ ਲੋਕੀ ਜਿਹੜੇ ਆ ਉਹ ਵਾਅਦੇ ਉੱਥੇ ਦੇ ਉੱਥੇ ਖੜ੍ਹੇ ਆ। ਫਿਰ ਜਿਹੜਾ ਨਾਲ ਇਹ ਵੀ ਵਾਅਦੇ ਕੀਤੇ ਗਏ ਸੀਗੇ ਕਿ ਜਿਵੇਂ ਅਸੀਂ ਇੱਕ ਸਪੋਰਟਸ ਯੂਨੀਵਰਸਿਟੀ ਖੜ੍ਹੀ ਕਰਕੇ ਦਾਂਗੇ ਜਲੰਧਰ ਨੂੰ, ਵਪਾਰੀ ਜਿਹੜੇ ਆਪਣੀ ਇੰਡਸਟਰੀਅਲ ਪਾਲਿਸੀ ਆਪ ਬਣਾਉਣਗੇ। ਅੱਜ 3.5 3.75 ਸਾਲ ਆ ਗਏ, 3.75 ਸਾਲ ਹੋ ਗਏ, ਵਪਾਰੀਆਂ ਨੂੰ ਇੰਡਸਟਰੀਅਲ ਪਾਲਿਸੀ ਤਾਂ ਹਜੇ ਤੱਕ ਦਿਖੀ ਨਹੀਂ ਕਿੱਥੇ ਹੈਗੀ ਆ। ਫਿਰ ਸਾਡੀ ਐਗਰੀਕਲਚਰ ਪਾਲਿਸੀ ਨਹੀਂ ਬਣੀ ਹਜੇ ਤੱਕ। ਸੋ ਇਹ ਸਾਰੀਆਂ ਚੀਜ਼ਾਂ ਕਿੱਥੇ ਨੇ? ਲੋਕ ਕਿਵੇਂ ਵਿਸ਼ਵਾਸ ਕਰਨ? ਲੋਕਾਂ ਨੂੰ ਤਾਂ ਵਿਸ਼ਵਾਸ ਇਹੀ ਨਹੀਂ ਹੁੰਦਾ ਬਈ ਮੈਂ ਜਿਹੜੀ ਸਰਕਾਰ ਬਣਾ ਕੇ ਲੈ ਕੇ ਆਇਆ, ਬਈ ਉਹਨਾਂ ਨੇ ਜਿਹੜਾ ਸਾਨੂੰ ਕਿੱਥੇ ਖੜ੍ਹਾ ਕੀਤਾ। ਇਸ ਕਰਕੇ ਹਜੇ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਿਊਰੋਕਰੇਸੀ 'ਚ ਵੀ ਵਿਸ਼ਵਾਸ ਸਰਕਾਰ ਦਾ ਬਹੁਤ ਘੱਟ ਗਿਆ। ਬਿਊਰੋਕਰੇਟਸ ਵੀ ਪੂਰਾ ਵਿਸ਼ਵਾਸ ਨਹੀਂ ਕਰ ਰਹੇ ਹਜੇ। ਬਿਊਰੋਕਰੇਟਸ ਨੂੰ ਨਹੀਂ ਇਹ ਪਤਾ ਕਿ ਅਸੀਂ ਰਿਪੋਰਟ ਕਿਹਨੂੰ ਕਰਨਾ, ਅਸੀਂ CM ਸਾਹਿਬ ਨੂੰ ਕਰਨਾ ਜਾਂ ਦਿੱਲੀ ਤੋਂ ਜਿਹੜੇ ਤਿੰਨ ਚਾਰ ਵੱਡੇ ਲੀਡਰ ਆ ਕੇ ਬੈਠੇ, ਸਤਿੰਦਰ ਜੈਨ ਬੈਠੇ ਆ, ਮਨੀਸ਼ ਸਿਸੋਦੀਆ ਬੈਠੇ ਆ, ਰਾਘਵ ਚੱਢਾ ਬੈਠੇ ਆ, ਇਹਨਾਂ ਨੂੰ ਰਿਪੋਰਟ ਕਰਨਾ ਕਿ ਅਸੀਂ ਹਰਪਾਲ ਚੀਮਾ ਜੀ ਨੂੰ ਕਰਨਾ, ਕਿ ਅਮਨ ਅਰੋੜਾ ਜੀ ਨੂੰ ਕਰਨਾ, ਕਿ ਅਸੀਂ ਵੈਭਵ ਜੀ ਨੂੰ ਕਰਨਾ, ਕਿ ਵਿਜੇ ਨਾਇਰ ਜੀ ਨੂੰ ਕਰਨਾ। ਹਜੇ ਤਾਂ ਲੋਕਾਂ ਨੂੰ ਇਹੀ ਨਹੀਂ ਪਤਾ, ਹਜੇ ਤਾਂ ਬਿਊਰੋਕਰੇਟਸ ਨੂੰ ਨਹੀਂ ਪਤਾ। ਬਿਊਰੋਕਰੇਟਸ ਆਪ ਹੀ ਉਲਝਣ 'ਚ ਫਸੇ ਹੋਏ ਆ ਬਈ ਅਸੀਂ ਕਿੱਧਰਲੇ ਪਾਸੇ ਜਾ ਕੇ ਸਲੂਟ ਮਾਰੀਏ, ਕਿਹਨੂੰ ਅਸੀਂ ਰਿਪੋਰਟ ਕਰੀਏ, ਕਿਉਂਕਿ ਖਿੱਚਾਤਾਣੀ ਬਹੁਤ ਚੱਲ ਰਹੀ ਆ ਆਮ ਆਦਮੀ ਪਾਰਟੀ ਦੇ ਵਿੱਚ। ਔਰ ਇਸ ਕਰਕੇ ਜਿਹੜੀ ਬਿਊਰੋਕਰੇਟਸ ਦਾ ਵਿਸ਼ਵਾਸ ਹੈ, ਉਹ ਵੀ ਹੁਣ ਤਾਂ ਵਾਹਿਗੁਰੂ ਵਾਹਿਗੁਰੂ ਕਰਦੇ ਆਪਣੀ ਨੌਕਰੀ ਕਰਦੇ ਪਏ ਬਈ ਜਿਵੇਂ ਟਾਈਮ ਪਾਸ ਹੁੰਦਾ ਆਪਾਂ ਕਰ ਲਈਏ।
ਡਾਕਟਰ ਸਾਹਿਬ, ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਵਿੱਚ ਅਨਨੈਸੈਸਰੀ ਇਨਵੋਲਵਮੈਂਟ ਹੋ ਰਹੀ ਹੈ ਦਿੱਲੀ ਦੀ? ਕਿਉਂਕਿ ਬਹੁਤ ਸਾਰੇ ਚਿਹਰੇ, ਬਹੁਤ ਸਾਰੇ ਨਾਮ ਪਹਿਲਾਂ ਵੀ ਵਿਚਾਰੇ ਗਏ, ਤੁਸੀਂ ਵੀ ਦੋ ਤਿੰਨ ਨਾਮ ਲੈ ਲਏ।
ਯਾਰ, ਇੱਦਾਂ ਹੁੰਦਾ ਨਾ ਜੀ, ਦਿੱਲੀ ਦੀ ਲੀਡਰਸ਼ਿਪ ਭਾਵੇਂ ਭਾਰਤੀ ਜਨਤਾ ਪਾਰਟੀ ਦੀ ਆ, ਅੱਜ ਵੀ ਜੇ ਸੁਨੀਲ ਜਾਖੜ ਨੂੰ ਬਣਾਇਆ ਗਿਆ, ਸੁਨੀਲ ਜਾਖੜ ਜਿੰਨਾ ਮਰਜ਼ੀ ਬੇਰੀ ਜਾਵੇ ਬੀਜੇਪੀ ਦੀ ਲੀਡਰਸ਼ਿਪ ਨੂੰ, ਸੂਬੇ ਦੀ ਨੂੰ, ਭਾਵੇਂ ਜੋ ਮਰਜ਼ੀ ਆਪਣੀ ਮਰਜ਼ੀ ਨਾਲ ਕੰਮ ਕਰੀ ਜਾਵੇ, ਲੇਕਿਨ ਅੱਜ ਵੀ ਪੰਜਾਬ ਦਾ ਪ੍ਰਧਾਨ ਤਾਂ ਦਿੱਲੀ ਦੀ ਮਰਜ਼ੀ ਤੇ ਹੈ ਨਾ। ਜੇ ਅੱਜ ਵੀ ਪੰਜਾਬ ਦਾ ਪ੍ਰਧਾਨ ਰਾਜਾ ਵੜਿੰਗ ਆ, ਉਹ ਦਿੱਲੀ ਦੀ ਮਰਜ਼ੀ ਨਾਲ ਹੈ, ਉਹ ਸੂਬੇ ਦੀ ਮਰਜ਼ੀ ਨਾਲ ਨਹੀਂ ਹੈ। ਸੋ ਇਹ ਕੋਈ ਖੇਤਰੀ ਪਾਰਟੀ ਨਹੀਂ ਹੈ ਆਮ ਆਦਮੀ ਪਾਰਟੀ, ਇਹ ਵੀ ਰਾਸ਼ਟਰੀ ਪਾਰਟੀ ਹੈਗੀ ਹੈ, ਆਪਣੀ ਰਾਸ਼ਟਰੀ ਟੀਮ ਹੈਗੀ ਹੈ। ਉੱਥੇ ਡਿਸਾਈਡ ਹੁੰਦਾ ਵੀ ਕਿਹੜਾ ਸੂਬੇ ਦਾ ਮੁੱਖ ਮੰਤਰੀ ਰਹੂਗਾ, ਕਿਹੜਾ ਪ੍ਰਧਾਨ ਰਹੇਗਾ, ਕਿਹੜਾ ਮੰਤਰੀ ਰਹੇਗਾ। ਦਖਲ ਅੰਦਾਜ਼ੀਆਂ ਸਾਰੇ ਰਾਸ਼ਟਰੀ ਸੰਗਠਨ ਦੀਆਂ ਆਪਣੀ ਆਪਣੀ ਪਾਰਟੀ 'ਚ ਹੁੰਦੀਆਂ। ਇਹ ਨਹੀਂ ਹੁੰਦਾ ਕਿ ਜਿਹੜਾ ਵਾ ਆਪਣੀ ਮਰਜ਼ੀ ਨਾਲ ਹੀ ਸੂਬੇ ਦੇ ਵਿੱਚੋਂ ਕੱਢ ਕੇ ਤੇ ਜੋ ਮਰਜ਼ੀ ਬਣਾ ਦੇਵੇ। ਕਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਹੈ ਕਿ ਜਿੱਤੂਗੀ ਤੇ ਬਾਦਲ ਨੇ CM ਬਣਨਾ। ਸੋ ਇਸ ਕਰਕੇ ਕਹਿਣ ਵਾਲੀਆਂ ਗੱਲਾਂ ਤੇ ਕਰਨ ਵਾਲੀਆਂ ਗੱਲਾਂ 'ਚ ਫਰਕ ਹੁੰਦਾ। ਲੇਕਿਨ ਗੱਲ ਇਹ ਹੈ ਕਿ ਜਦੋਂ ਵੱਡੀਆਂ ਪਾਰਟੀਆਂ ਚੱਲਣੀਆਂ, ਉਹ ਫਿਰ ਸੈਂਟਰਲਾਈਜ਼ ਦਿੱਲੀ ਤੋਂ ਹੀ ਹੁੰਦੀਆਂ, ਭਾਵੇਂ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਹੋਵੇ।
ਡਾਕਟਰ ਸਾਹਿਬ, ਤੁਸੀਂ ਡਿਪਟੀ ਮੁੱਖ ਮੰਤਰੀਆਂ ਦਾ ਜ਼ਿਕਰ ਕੀਤਾ ਤੇ ਮੈਂ ਜ਼ਰੂਰ ਇਹ ਗੱਲ ਕਰਨੀ ਚਾਹੁੰਦਾ, ਕਿਉਂਕਿ ਮੈਂ ਸੁਣੀ ਸੀ ਤੇ ਮੈਂ ਤੁਹਾਡੇ ਕੋਲੋਂ ਕਨਫਰਮੇਸ਼ਨ ਲੈਣੀ ਚਾਹੁੰਦਾ। ਜੋ ਗੱਲਾਂ ਉੱਠੀਆਂ ਉਹ ਇਹ ਕਹਿੰਦੀਆਂ ਸੀ ਕਿ CM Bhagwant Mann ਦੇ ਨਾਲ ਕੋਈ ਤਲਖੀ ਹੋਈ ਹੈ। ਪਹਿਲੀ ਗੱਲ ਤਾਂ ਇਹ ਕਿਆਸ ਰਾਈਆਂ ਉੱਠੀਆਂ। ਦੂਜੀ ਗੱਲ ਇਹ ਉੱਠੀ ਕਿ ਤਲਖੀ ਦੇ ਵਿੱਚ ਇਹ ਤਜਵੀਜ਼ ਰੱਖੀ ਗਈ ਕਿ ਮੁੱਖ ਮੰਤਰੀ ਰਾਜ ਸਭਾ 'ਚ ਚੱਲ ਜਾਣ ਤੇ ਮੁੜ ਕੇ 27 ਦੇ ਵਿੱਚ ਦੁਬਾਰਾ ਉਹਨਾਂ ਨੂੰ CM ਚਿਹਰਾ ਬਣਾ ਦਿੱਤਾ ਜਾਵੇਗਾ। ਐਂ ਦਾ ਕੁਝ ਹੋਇਆ?
ਨਹੀਂ, ਹਜੇ ਨਹੀਂ ਦੇਖੋ ਹੋਇਆ। ਮੈਂ ਤੁਹਾਨੂੰ ਪਹਿਲਾਂ ਕਹਿਣਾ ਪਿਆ, ਇਹ ਕਿਆ ਜਿਹੜੀਆਂ ਕਨਸੋਹਾਂ ਹੀ ਹੁੰਦੀਆਂ, ਕਿਆਸ ਰਾਈਆਂ ਹੀ ਹੁੰਦੀਆਂ। ਲੋਕ ਆਪਣੇ ਲੋਕਾਂ ਨੂੰ ਜਦੋਂ ਇੱਦਾਂ ਹੁੰਦਾ ਨਾ ਜੀ, ਲੋਕਾਂ ਨੂੰ ਵਿਸ਼ਵਾਸ ਨਹੀਂ ਹੁੰਦਾ, ਲੋਕ ਆਪਣੇ ਹਿਸਾਬ ਨਾਲ ਤਸਵੀਰਾਂ ਪੇਸ਼ ਕਰਨ ਲੱਗ ਪੈਂਦੇ, ਹਰ ਚੀਜ਼ ਦਾ ਮਤਲਬ ਉਲਟਾ ਕੱਢਣ ਲੱਗ ਪੈਂਦੇ ਆ। ਭਾਵੇਂ ਮੈਂ ਤੁਹਾਨੂੰ ਕਹੀ ਤਾਂ ਜਾਂਦਾ, ਲੋਕ ਸੱਚੀ ਭਾਵੇਂ ਭਗਵੰਤ ਮਾਨ ਹੋਰੀ ਬਿਮਾਰ ਹੋਣ, ਲੇਕਿਨ ਲੋਕ ਨਹੀਂ ਵਿਸ਼ਵਾਸ ਕਰਨ ਨੂੰ ਤਿਆਰ। ਸੋ ਇਸ ਕਰਕੇ ਮੈਂ ਨਹੀਂ ਸਮਝਦਾ ਕਿ ਜਿਹੜਾ ਹਜੇ ਇੰਨੀ ਛੇਤੀ ਮੁੱਖ ਮੰਤਰੀ ਉਹ ਬਦਲਣਗੇ, ਕਿਉਂਕਿ ਭਗਵੰਤ ਮਾਨ ਤੋਂ ਇਲਾਵਾ ਕਿਹੜਾ ਚਿਹਰਾ? ਜੇ ਆਪਾਂ ਅੱਜ ਗੱਲ ਵੀ ਕਰ ਲਈਏ, ਮੈਨੂੰ ਇਹ ਦੱਸੋ, ਪੰਜਾਬ ਦੇ ਵਿੱਚ ਲੀਡਰਸ਼ਿਪ ਕ੍ਰਾਈਸਿਸ ਹੈ। ਲੀਡਰਸ਼ਿਪ ਕ੍ਰਾਈਸਿਸ ਇੰਨਾ ਹੈ ਕਿ ਅਕਾਲੀ ਦਲ ਕੋਲ ਜੇ ਕਹਿੰਦੇ ਜੀ ਜੇ ਸੁਖਬੀਰ ਬਾਦਲ ਨਹੀਂ ਤਾਂ ਫਿਰ ਕੌਣ? ਠੀਕ ਹੈ ਨਾ? ਤੇ ਜੇ ਅਕਾਲੀ ਦਲ ਦੀ ਇਹ ਹਾਲਤ ਹੈ ਤੇ ਬੀਜੇਪੀ 'ਚ ਵੀ ਕਹਿੰਦੇ ਜੇ ਜਾਖੜ ਨਹੀਂ ਤੇ ਫਿਰ ਕੌਣ? ਕਿਹੜਾ ਪੰਜਾਬ ਨੂੰ ਬੀਜੇਪੀ ਦੀ ਪ੍ਰਧਾਨਗੀ ਸੰਭਾਲੂ, ਜਿਹੜਾ ਇੱਕ ਦੋਨਾਂ ਸਾਰੇ ਸਮੁਦਾਇਆਂ ਨੂੰ ਨਾਲ ਲੈ ਕੇ ਚੱਲ ਜੇ, ਕਿਉਂਕਿ ਜੇ ਪੁਰਾਣੇ ਲੀਡਰ ਲਿਆਓਗੇ ਤਾਂ ਫਿਰ ਇਹਨਾਂ ਨੂੰ ਲੱਗਦਾ ਕਿ ਇਹ ਤਾਂ ਸਿਰਫ ਹਿੰਦੂਆਂ ਦੀ ਪਾਰਟੀ ਹੈ। ਫਿਰ ਜਾਖੜ ਜਦੋਂ ਲੈ ਕੇ ਆਉਂਦੇ, ਫਿਰ ਲੱਗਦਾ ਕਿ ਨਹੀਂ, ਇਹ ਸਿੱਖਾਂ ਦੀ ਵੀ, ਕਿਸਾਨਾਂ ਦੀ ਵੀ, ਪਿੰਡਾਂ ਵਾਲਿਆਂ ਦੀ ਵੀ ਪਾਰਟੀ ਹੈ। ਅਤੇ ਫਿਰ ਮੰਨ ਲਓ ਜੇ ਜਾਖੜ ਨਹੀਂ ਤਾਂ ਫਿਰ ਕੌਣ? ਠੀਕ ਹੈ ਨਾ? ਇਉਂ ਹੀ ਜਿਹੜਾ ਕਾਂਗਰਸ ਹੈਗਾ ਵਾ ਬਈ ਨਵਜੋਤ ਸਿੱਧੂ ਹੈ ਜੀ, ਇਹ ਸੰਤੋਖ ਸਿੰਘ ਰੰਧਾਵਾ, ਜਿੰਨਾ ਮਤਲਬ ਸੰਤੋਖ ਸਿੰਘ ਰੰਧਾਵਾ ਦਾ ਬੇਟਾ ਜਿਹੜਾ ਹੈਗੇ ਆ ਸੁੱਖੀ ਰੰਧਾਵਾ, ਇਹ ਸਾਰੇ ਲੀਡਰ ਹੈਗੇ ਨੇ, ਪ੍ਰਤਾਪ ਬਾਜਵਾ ਵਾ, ਅਮਰਿੰਦਰ ਰਾਜਾ, ਉਹ ਨਹੀਂ ਜੀ, ਇਹ ਕਿੱਥੇ ਜੀ, ਇਹਨਾਂ 'ਚੋਂ ਕੋਈ ਮੁੱਖ ਮੰਤਰੀ ਕਿੱਦਾਂ ਇੱਕ ਬਣੂਗਾ ਜੀ, ਸਾਰੇ ਵਿਰੋਧ ਕਰਨਗੇ ਜੀ। ਰਾਣਾ ਗੁਰਜੀਤ ਬਣਨਗੇ ਜੀ, ਸਾਰੇ ਵਿਰੋਧ ਕਰਨਗੇ ਜੀ। ਮਤਲਬ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਪੰਜਾਬ ਦੇ ਵਿੱਚ ਕੋਈ ਕੈਪਟਨ ਅਮਰਿੰਦਰ ਸਿੰਘ ਵਰਗਾ ਚਿਹਰਾ ਹਜੇ ਤੱਕ ਕਾਂਗਰਸ ਕੋਲ ਨਹੀਂ ਆਇਆ ਮਜ਼ਬੂਤ ਨਾ, ਜਿਹੜਾ ਕਾਂਗਰਸ ਨੂੰ ਇੱਕ ਖੰਭੇ ਨਾਲ ਬੰਨ੍ਹ ਕੇ ਰੱਖ ਸਕੇ ਸਾਰੀ ਕਾਂਗਰਸ ਨੂੰ, ਹਜੇ ਤੱਕ ਨਹੀਂ ਹੈ। ਜੇ ਰਾਜਾ ਵੜਿੰਗ ਕੋਲ ਜਾਂ ਪ੍ਰਤਾਪ ਬਾਜਵੇ ਕੋਲ ਕਮਾਨ ਹੈ, ਕਾਂਗਰਸ ਖਿਲਰੀ ਫਿਰਦੀ ਹੈ। ਕੋਈ ਸੈਂਟਰਲਾਈਜ਼ ਨਹੀਂ ਕਰ ਸਕੇ ਕਾਂਗਰਸ ਨੂੰ ਬਈ ਇੱਕ ਤਾਕਤ ਨਾਲ ਅਸੀਂ ਇੱਕ ਮੁੱਠੀ 'ਚ ਬੰਨ੍ਹ ਕੇ ਰੱਖ ਲਈਏ, ਬੰਨੀ ਨਹੀਂ ਜਾ ਸਕੀ। ਜਿਵੇਂ ਹੁਣ ਮੰਨ ਲਓ ਫਿਰ ਇੱਦਾਂ ਨਾ ਲੀਡਰਸ਼ਿਪ ਕ੍ਰਾਈਸਿਸ ਆਮ ਆਦਮੀ ਪਾਰਟੀ ਕੋਲ ਵੀ ਹੈ। ਜੇ ਭਗਵੰਤ ਮਾਨ ਨਹੀਂ ਤੇ ਫਿਰ ਕੌਣ? ਜੇ ਮੰਨ ਲਓ ਅੱਜ ਅਮਨ ਅਰੋੜਾ ਦੀ ਗੱਲ ਕਰਦੇ ਹਾਂ ਵੀ ਅਮਨ ਅਰੋੜਾ ਨੂੰ ਮੁੱਖ ਮੰਤਰੀ ਬਣਾ ਦਿੰਦੇ ਹਾਂ, ਫਿਰ ਤਾਂ ਤੁਸੀਂ ਇਹ ਦੱਸੋ ਫਿਰ ਪਿੰਡਾਂ ਦੀ ਅਤੇ ਜਿਹੜੀ ਬਾਕੀ ਸਿੱਖਾਂ ਦੀ, ਜੱਟਾਂ ਦੀ ਗੱਲ ਕੌਣ ਕਰੂਗਾ? ਕਿਉਂਕਿ ਪੰਜਾਬ ਦਾ ਇਤਿਹਾਸ ਹੈ ਕਿ ਇੱਥੇ ਜੱਟ ਸਿੱਖ ਜ਼ਿਆਦਾ ਮੁੱਖ ਮੰਤਰੀ ਰਹੇ ਆ। ਜੇ ਚਰਨਜੀਤ ਚੰਨੀ ਜਾਂ ਇੱਕ ਅੱਧੇ ਨੂੰ ਹੋਰ ਗੱਲ ਕਰ ਲਈ ਤਾਂ ਬਾਕੀ ਤਾਂ ਜ਼ਿਆਦਾ ਜੱਟ ਸਿੱਖ ਹੀ ਮੁੱਖ ਮੰਤਰੀ ਰਹੇ ਆ। ਔਰ ਜੇ ਅੱਜ ਜੱਟਾਂ ਨੂੰ ਇਸ 'ਤੇ ਆਊਗਾ ਕਿ ਜੱਟਾਂ ਨੇ ਸਾਡਾ ਮੁੱਖ ਮੰਤਰੀ ਨਹੀਂ ਰਿਹਾ, ਫਿਰ ਉੱਥੇ ਵੈਰ ਵਿਰੋਧ ਸ਼ੁਰੂ ਹੋ ਜਾਂਦਾ। ਅਤੇ ਇਸ ਕਰਕੇ ਜਿਹੜਾ ਵਾ ਆਮ ਆਦਮੀ ਪਾਰਟੀ ਕੋਲ ਜੇ ਮੰਨ ਲਓ ਇੰਦਰਬੀਰ ਨਿੱਝਰ ਨੂੰ ਕਰਦੇ, ਉਹ ਕਹਿੰਦੇ ਜੀ ਫਿਰ ਇਹ ਤਾਂ ਸ਼ਹਿਰੀ ਸਿੱਖ ਹੈਗੇ ਆ ਜੀ, ਸਾਨੂੰ ਤਾਂ ਜੀ ਪਿੰਡਾਂ ਦਾ।
ਭਾਵੇਂ ਡਾਕਟਰ ਸਾਹਿਬ ਜੱਟ ਵੀ ਆ ਜਾਵੇ, ਪਰ ਸਵਾਲ ਇਹ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਵਾਂਗ ਉਹ ਬੰਨ ਲੈਣਗੇ ਆਮ ਆਦਮੀ ਨੂੰ ਪੰਜਾਬ ਦੇ ਵਿੱਚ?
ਦੇਖੋ, ਇਹੀ ਗੱਲ ਹੈ ਨਾ, ਲੋਕਾਂ ਦਾ ਭਗਵੰਤ ਮਾਨ ਦੇ ਨਾਲ ਕਿਉਂਕਿ ਕਨੈਕਸ਼ਨ ਹੈਗਾ ਪੰਜਾਬ ਦੀ ਧਰਤੀ ਨਾਲ, ਪੰਜਾਬ ਦੇ ਮੁੱਦਿਆਂ ਨਾਲ ਉਹ ਜੁੜਿਆ ਹੋਇਆ।
ਇੱਕ ਕਨੈਕਸ਼ਨ ਹੈ,
ਠੀਕ ਹੈ, ਕੰਮ ਨਹੀਂ ਪੂਰੇ ਹੋਏ, ਵਾਅਦੇ ਨਹੀਂ ਪੂਰੇ ਹੋਏ, ਕਿਉਂਕਿ ਕਾਫੀ ਟੱਸਲ ਵੀ ਰਹੀ ਵਿਚਕਾਰ, ਲੇਕਿਨ ਗੱਲ ਇਹ ਹੈ ਫਿਰ ਕੌਣ? ਗੱਲ ਤਾਂ ਮੇਰਾ ਉਹੀ ਸਵਾਲ ਹੁੰਦਾ ਫਿਰ ਕੌਣ? ਲੇਕਿਨ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਵੀ ਦਿੱਲੀ ਆਪਰੇਟਿੰਗ ਪਾਰਟੀ ਹੈ, ਦਿੱਲੀ ਤੋਂ ਚੱਲਣ ਵਾਲੀ ਪਾਰਟੀ ਹੈ। ਦੇਖੋ ਅੱਗੇ ਕੀ ਹੁੰਦਾ ਕਿ ਪਾਰਟੀ ਕੀ ਫੈਸਲਾ ਲੈਂਦੀ ਹੈ, ਕਿਉਂਕਿ ਪਾਰਟੀ ਵੀ ਇਸ ਚੀਜ਼ 'ਤੇ ਸੋਚਦੀ ਪਈ ਆ ਕਿ ਜਿਹੜੇ ਅਸੀਂ ਪੰਜਾਬ ਦੇ ਮੁੱਦੇ ਹੈਗੇ ਆ, ਜਿਹੜੇ ਅਸੀਂ ਵਾਅਦੇ ਕੀਤੇ ਆ, ਉਹ ਹੱਲ ਹੋਣੇ ਚਾਹੀਦੇ ਆ। ਹਜੇ ਤੱਕ ਤਾਂ ਪੰਜਾਬ ਜਿਹੜਾ ਇਸੇ ਚੀਜ਼ 'ਚ ਹੀ ਉਲਝ ਰਿਹਾ, ਕਦੀ ਇੱਥੇ ਪਰਚਾ ਅਤੇ ਕਦੀ ਉਸ ਲੀਡਰ 'ਤੇ ਪਰਚਾ। ਹਜੇ ਮੰਨ ਲਓ ਜੇ ਮਜੀਠੀਏ 'ਤੇ ਪਰਚਾ ਹੋਇਆ, ਹੁਣ ਪਠਾਨ ਮਾਜਰੇ 'ਤੇ ਹੋ ਗਿਆ। ਸੋ ਹਜੇ ਤਾਂ ਪਾਰਟੀ ਉੱਧਰ ਹੀ ਉਲਝੀ ਹੋਈ ਆ।
ਡਾਕਟਰ ਸਾਹਿਬ, ਮੈਨੂੰ ਪਰਸਨਲੀ ਐਂ ਲੱਗਦਾ ਕਿ ਆਮ ਆਦਮੀ ਪਾਰਟੀ ਔਰ CM Bhagwant Mann ਇਸ ਵੇਲੇ ਇੱਕ ਕ੍ਰੈਸ਼ਿੰਗ ਐਂਡ ਤੇ ਆ। ਇਸ ਆਪਦਾ ਦੇ ਵਿੱਚ ਮੈਨੂੰ ਵੀ ਮੌਕਾ ਮਿਲਿਆ ਕਿ ਚਲੋ ਵੱਖ-ਵੱਖ ਥਾਵਾਂ ਤੇ ਜਾ ਕੇ ਆਈਏ ਜਿੱਥੇ ਪਾਣੀ ਭਰਿਆ ਹੈ, ਲੋਕ ਸਫਰ ਕਰ ਰਹੇ ਆ, ਖਾਸ ਤੌਰ ਤੇ ਕਿਸਾਨਾਂ ਨੂੰ ਮਿਲਣ ਦਾ। ਉਹ ਜ਼ਿਆਦਾਤਰ ਕਿਸਾਨਾਂ ਦੇ ਜ਼ਬਾਨ ਦੇ ਉੱਤੇ ਇਹੀ ਗੱਲ ਹੈ ਕਿ ਨਾ ਤਾਂ ਭਾਈ ਸਾਨੂੰ 23 ਦਾ ਮੁਆਵਜ਼ਾ ਮਿਲਿਆ, ਨਾ ਸਾਨੂੰ ਭੇਡਾਂ ਬੱਕਰੀਆਂ ਦਾ ਮਿਲਿਆ, ਨਾ ਕੁੱਕੜੀਆਂ ਦਾ ਮਿਲਿਆ, ਤੇ ਹੁਣ ਤਾਂ ਸਾਨੂੰ ਕੀ ਹੀ ਆਸ ਰਹਿ ਗਈ ਹੈ।
ਇਸੇ ਕਰਕੇ ਕਹਿੰਦਾ ਲੋਕਾਂ ਦਾ ਵਿਸ਼ਵਾਸ, ਜਿਹੜੀ ਮੈਂ ਗੱਲ ਸ਼ੁਰੂ 'ਚ ਕਹੀ ਹੈ, ਲੋਕ ਵਿਸ਼ਵਾਸ ਕਰਨ ਨੂੰ ਹੀ ਤਿਆਰ ਨਹੀਂ ਕੋਈ ਗੱਲ 'ਤੇ।
ਲੋਕਾਂ ਦਾ ਵਿਸ਼ਵਾਸ ਹੀ ਨਹੀਂ ਹੈ ਲੋਕਾਂ ਦੇ, ਕਿਉਂਕਿ ਜਿਹੜਾ ਅਸੀਂ ਲੈ ਕੇ ਆਏ ਸੀ ਕਿ ਅਸੀਂ ਵਲੰਟੀਅਰ ਨੂੰ ਥੱਲੋਂ ਲਿਜਾ ਕੇ ਉੱਪਰ ਲੈ ਕੇ ਜਾਵਾਂਗੇ। ਤੁਸੀਂ ਦੇਖੋ ਕਿੰਨੇ ਲੀਡਰ ਇਹਨਾਂ ਨੇ ਪਾਰਟੀ 'ਚ ਇੰਪੋਰਟ ਕੀਤੇ। ਚੱਬੇਵਾਲ ਹੋਰਾਂ ਨੂੰ ਟਿਕਟ ਦਿੱਤੀ, ਕਾਂਗਰਸ ਦੇ MLA ਸੀ, ਲਿਆ ਕੇ ਉਹਨਾਂ ਨੇ ਉਹਨੂੰ ਲੋਕ ਸਭਾ ਦਾ। ਫਿਰ ਕਹਿੰਦੇ ਪਰਿਵਾਰਵਾਦ, ਫਿਰ ਪਰਿਵਾਰਵਾਦ ਦੀ ਪਰਿਭਾਸ਼ਾ ਉੱਥੇ ਟੁੱਟਦੀ, ਉਹਨਾਂ ਦੇ ਬੇਟੇ ਨੂੰ MLA ਦੀ ਟਿਕਟ ਦੇ ਕੇ ਉਹਨਾਂ ਦੇ ਚੱਬੇਵਾਲ ਤੋਂ ਜਿਤਾ ਦਿੱਤਾ। ਮਤਲਬ ਹਰ ਚੀਜ਼ ਜਿਹੜੀ ਹੈ ਨਾ, ਫਿਰ ਕਹਿੰਦੇ ਸੀ ਅਸੀਂ ਜੀ ਗਰੀਬ ਲੋਕਾਂ ਨੂੰ ਉੱਤੇ ਲੈ ਕੇ ਆਵਾਂਗੇ, ਲਾਭ ਸਿੰਘ ਉਗੋਕੇ ਵਰਗਿਆਂ ਨੂੰ ਲੈ ਕੇ ਆਵਾਂਗੇ। ਜੇ ਫਿਰ ਇਹ ਚੀਜ਼ਾਂ ਹੈਗੀਆਂ, ਫਿਰ ਤੁਸੀਂ ਜਿਹੜੇ ਬਾਹਰਲੇ ਦੇਖੋ ਤੁਸੀਂ ਕਿੰਨੇ ਕਿੰਨੇ ਧਨਾਢ ਇਹਨਾਂ ਨੇ ਉਹਨਾਂ ਨੂੰ ਚੇਅਰਮੈਨ ਲਾਤਾ, ਕਿਹੜੇ ਕਿਹੜੇ ਮਤਲਬ ਜਿਹੜੇ ਆ ਉਹ ਪੰਜਾਬ ਦੇ ਵਿੱਚ MLA ਬਣਾ ਛੱਡੇ ਆ। ਸੋ ਇਹ ਮੈਨੂੰ ਸਾਹਿਬ ਸਿੰਘ ਜੀ ਹੁੰਦਾ ਕਿ ਲੋਕਾਂ ਦੇ ਵਿੱਚ ਜੋ ਅਸੀਂ ਗੱਲ ਕਰਕੇ ਆਏ ਬਈ ਇਹ ਆਮ ਲੋਕਾਂ ਦੀ ਪਾਰਟੀ ਹੈ, ਗਰੀਬ ਲੋਕਾਂ ਦੀ ਪਾਰਟੀ ਹੈ। ਫਿਰ ਬਾਹਰਲੀ ਜਿਹੜੀਆਂ ਪਾਰਟੀਆਂ ਤੋਂ ਲੋਕ ਇੰਪੋਰਟ ਹੁੰਦੇ ਆ, ਆਉਂਦੇ ਆ, ਆ ਕੇ ਕੁਰਸੀਆਂ ਉਹਨਾਂ ਨੂੰ ਮਿਲਣੀਆਂ ਸ਼ੁਰੂ ਹੋ ਗਈਆਂ। ਜਿਹੜਾ ਇੱਕ ਰੁਝਾਨ ਸੀਗਾ ਕਿ ਨਹੀਂ ਇੱਥੇ ਵਲੰਟੀਅਰ ਨੂੰ ਲੈ ਕੇ ਆਉਣਾ ਉੱਪਰ, ਹੁਣ ਤੁਸੀਂ ਦੇਖ ਲਓ ਕਮਿਸ਼ਨ ਦੇ ਚੇਅਰਮੈਨ ਬਣੇ ਆ ਜਿਹੜੇ ਜਸਵੀਰ ਸਿੰਘ ਗੜ੍ਹੀ, ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸੀ, ਇੱਧਰ ਕਮਿਸ਼ਨ ਦੇ ਚੇਅਰਮੈਨ ਲਾ ਤਾ। ਜੇ ਤੁਸੀਂ ਦੇਖੋ ਲਾਰਜ ਸਕੇਲ ਇੰਡਸਟਰੀਅਲ ਬੋਰਡ ਦੇ ਚੇਅਰਮੈਨ ਆ, ਉਹ ਸੂਬੇ ਤੋਂ ਬਾਹਰਲੇ ਨੇ। ਲੋਕਾਂ ਦੇ ਵਿੱਚ ਫਿਰ ਇਸ ਚੀਜ਼ ਦਾ ਵੀ ਵਿਸ਼ਵਾਸ ਖਤਮ ਹੋ ਜਾਂਦਾ ਨਾ ਵੀ ਅਸੀਂ ਤਾਂ ਇੰਨੇ ਸਾਲਾਂ ਤੋਂ ਮਿਹਨਤ ਕਰਦੇ ਪਏ ਹਾਂ, ਸਾਡੀ ਕੋਈ ਸੁਣਨ ਵਾਲਾ ਨਹੀਂ ਹੈਗਾ। ਸੋ ਇਹ ਪਾਰਟੀਆਂ ਦੇ ਵਿੱਚ ਹਰ ਇੱਕ 'ਚ ਹੁੰਦਾ ਬਈ ਜਿਹੜਾ ਵਾ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਹਾਈ ਕਮਾਨ ਨੇ ਲਗਾਉਣਾ ਹੁੰਦਾ। ਲੇਕਿਨ ਗੱਲ ਇਹ ਹੈ ਕਿ ਜੋ ਵਲੰਟੀਅਰ ਦੇ ਵਿੱਚ, ਜੋ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਆਸ ਸੀ, ਉਹ ਵਿਸ਼ਵਾਸ ਜਿਹੜਾ ਪਾਰਟੀ 'ਤੇ ਜਾਂ ਪਾਰਟੀ ਦੀ ਲੀਡਰਸ਼ਿਪ 'ਤੇ ਕਰਨ ਨੂੰ ਤਿਆਰ ਨਹੀਂ ਹੈ।
ਮੈਂ ਅੰਤ ਵਿੱਚ ਡਾਕਟਰ ਸਾਹਿਬ ਇਹ ਪੁੱਛਾਂਗਾ ਕਿ ਹੁਣ 2027 ਤੱਕ ਕੀ ਤੁਸੀਂ ਐਂ ਦੇਖਦੇ ਹੋ ਕਿ ਪੰਜਾਬ ਦੀ ਸਿਆਸਤ ਵਿੱਚ, ਖਾਸ ਤੌਰ ਤੇ ਸਰਕਾਰ ਦੇ ਵਿੱਚ ਕੋਈ ਫੇਰ ਬਦਲ ਆ ਸਕਦਾ?
ਦੇਖੋ, ਫੇਰ ਬਦਲ ਹੋ ਸਕਦਾ। ਆਮ ਆਦਮੀ ਪਾਰਟੀ ਬਾਰੇ ਕੁਝ ਵੀ ਨਹੀਂ ਕਿਹਾ, ਮਤਲਬ ਜਿਹੜਾ ਇਹਨਾਂ ਬਾਰੇ ਕੋਈ ਗਰੰਟੀ ਨਹੀਂ ਹੋ ਸਕਦੀ ਇਹਨਾਂ ਦੀ ਸਰਕਾਰ ਬਾਰੇ, ਕਿਉਂਕਿ ਇਹਨਾਂ ਦੇ ਡਿਸੀਜਨ ਹੀ ਅਵੈਲੇ ਹੁੰਦੇ ਆ। ਜਿਹੜੇ ਡਿਸੀਜਨ ਕੋਈ ਸੋਚਦਾ ਹੀ ਨਹੀਂ, ਜਿਹੜੇ ਕੋਈ ਫੈਸਲੇ ਲੈਂਦਾ ਹੀ ਨਹੀਂ, ਉਹ ਫੈਸਲੇ ਇਸ ਪਾਰਟੀ ਨੂੰ ਸਰਕਾਰ ਲੈਣ ਦੇ ਵਿੱਚ ਬਹੁਤ ਮਾਹਰ ਮੰਨੀ ਜਾਂਦੀ ਹੈ। ਤੁਸੀਂ ਦੇਖੋ ਜਿਹਦਾ ਮਤਲਬ SSP vigilance suspend ਕਰ ਦਿਓ, ਡਾਇਰੈਕਟਰ ਵਿਜੀਲੈਂਸ ਸਸਪੈਂਡ ਕਰ ਦਿਓ, IAS ਅਫਸਰ ਜਿਹੜੇ ਆ ਖੇਤੀਬਾੜੀ ਵਿਭਾਗ ਦੇ ਜਿਹੜੀ ਆ ਉਹਨਾਂ ਦੇ ਰੂਰਲ ਪੰਚਾਇਤ ਦੇ ਸਸਪੈਂਡ ਕਰ ਦਿਓ, ਚੀਫ ਸੈਕਟਰੀ ਬਦਲ ਦਿਓ, ਉਹਨੂੰ ਪਤਾ ਹੀ ਨਹੀਂ ਚੀਫ ਸੈਕਟਰੀ ਸਾਹਿਬ ਨੂੰ ਕਿ ਮੈਂ ਬਦਲਿਆ ਜਾ ਰਿਹਾ, ਠੀਕ ਹੈ ਨਾ। ਸੋ ਇੱਦਾਂ ਦੇ ਫੈਸਲੇ ਲੈਣ 'ਚ ਇਹ ਪਾਰਟੀ ਬਹੁਤ ਮਾਹਰ ਹੈ, ਇਹਨਾਂ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਕੋਈ ਹੋ ਸਕਦਾ ਰਾਤੋਂ ਰਾਤ ਫੈਸਲਾ ਲੈ ਵੀ ਲੈਣ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਹੈ ਔਰ ਖੈਰ ਕੀ ਕੁਝ ਹੋਵੇਗਾ ਉਹ ਵਕਤ ਤੇ ਮੁਨਹੱਸਰ ਹੈ। ਜ਼ਰੂਰ ਹੁਣ ਲੀਡਰ ਆਉਣਗੇ, ਭਾਵੇਂ ਉਹ ਆਮ ਆਦਮੀ ਦੇ ਹੋਣ, ਭਾਵੇਂ ਉਹ BJP Congress ਦੇ ਹੋਣ, ਉਹ ਆਉਣਗੇ, ਆ ਕੇ ਹੁਣ ਗਸ਼ਤ ਕੀਤੀ ਜਾਵੇਗੀ, ਮੁਆਇਨਾ ਕੀਤਾ ਜਾਵੇਗਾ, ਬਹੁਤ ਕੁਝ ਬਹੁਤ ਬਿਆਨ ਹੋਣਗੇ, ਕੀ ਕੁਝ ਹੁੰਦਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।